ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਪਾਕਿਸਤਾਨੀ ਅਧਿਕਾਰੀਆਂ ਤੇ ਪਾਬੰਦੀ ਲਗਾਉਣ ਨੂੰ ਲੈ ਕੇ ਤਿਆਰ ਹੋ ਗਿਆ ਅਮਰੀਕਾ। ਅਮਰੀਕੀ ਸੰਸਦ ਦੇ ਵਿੱਚ ਦੋ ਪੱਖੀ ਬਿੱਲ ਕੀਤਾ ਗਿਆ ਪੇਸ਼। ਪਾਕਿਸਤਾਨ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਨ ਵਾਲੇ ਪਾਕਿਸਤਾਨ ਅਧਿਕਾਰੀਆਂ ਦੇ ਉੱਪਰ ਸਖਤ ਪਾਬੰਦੀਆਂ ਦੀ ਵਧਾਈ ਜਾ ਰਹੀ ਵਿਵਸਥਾ। ਮਸ਼ਹੂਰ ਪੰਜਾਬੀ ਗਾਇਕ ਅਤੇ ਰੈਪਰ ਹਨੀ ਸਿੰਘ ਨੂੰ ਮੋਹਾਲੀ ਲੋਕ ਅਦਾਲਤ ਤੋਂ ਮਿਲੀ ਵੱਡੀ ਰਾਹਤ। 6 ਸਾਲ ਪੁਰਾਣੀ FIR ਹੋਈ ਰੱਦ। ਗੀਤਾਂ ਵਿੱਚ ਔਰਤਾਂ ਤੇ ਅਪਮਾਨਜਨਕ ਟਿੱਪਣੀਆਂ ਕਰਨ ਦੇ ਸਨ ਲੱਗੇ ਇਲਜ਼ਾਮ। ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਲੈ ਕੇ ਸੁਪਰੀਮ ਕੋਰਟ ਨੇ ਸੁਣਾਇਆ ਸਖਤ ਫੈਸਲਾ। ਜੋ ਨਿਯਮਾਂ ਦੀ ਉਲੰਘਣਾ ਕਰਦੇ ਉਹਨਾਂ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜੋ। ਪਰਾਲੀ ਨੂੰ ਸਾੜਨ ਵਾਲੇ ਕੁਝ ਕਿਸਾਨਾਂ ਨੂੰ ਜੇਲ੍ਹ ਭੇਜੋਗੇ ਤਾਂ ਸਭ ਕੁਝ ਠੀਕ ਹੋ ਜਾਵੇਗਾ। ਇਹ ਕਾਰਵਾਈ ਮਿਸਾਲ ਕਾਇਮ ਕਰੇਗੀ। CM Bhagwant Mann ਨੇ ਪੰਜਾਬ ਦੀ ਮਜ਼ਬੂਤੀ ਦੇ ਲਈ ਕਲਾਕਾਰਾਂ, ਉਦਯੋਗਪਤੀਆਂ, ਚੈਰੀਟੇਬਲ ਟਰਸਟਾਂ ਨੂੰ ਅੱਗੇ ਆਉਣ ਦੀ ਕੀਤੀ ਅਪੀਲ। ਕਿਹਾ, ਤੁਹਾਡੇ ਵੱਲੋਂ ਦਿੱਤੇ ਗਏ ਇੱਕ ਇੱਕ ਰੁਪਏ ਨੂੰ 1.25 ਰੁਪਇਆ ਬਣਾ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਸੇਵਾ ਦੇ ਲਈ ਲਗਾਇਆ ਜਾਵੇਗਾ। ਪੌਂਗ ਡੈਮ ਤੋਂ ਮੁੜ ਤੋਂ ਵਧਿਆ ਖਤਰਾ। ਖਤਰੇ ਦੇ ਨਿਸ਼ਾਨ ਤੋਂ ਲਗਾਤਾਰ ਉੱਪਰ ਚੱਲ ਰਿਹਾ ਡੈਮ ਦਾ ਪਾਣੀ ਅਤੇ ਬਿਆਸ ਦਾ ਪਾਣੀ 2 ਫੁੱਟ ਹੋਰ ਵੱਧ ਕੇ 1395.22 ਫੁੱਟ ਤੱਕ ਹੋਇਆ ਪਾਣੀ ਦਾ ਪੱਧਰ। 1380 ਫੁੱਟ ਤੇ ਪੌਂਗ ਡੈਮ ਦਾ ਖਤਰੇ ਦਾ ਨਿਸ਼ਾਨ ਹੈ। ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈਣ ਦੇ ਕਾਰਨ ਹੜ੍ਹਾਂ ਦਾ ਖਤਰਾ ਮੁੜ ਤੋਂ ਵਧਿਆ। ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਹੋਏ ਧਮਾਕਿਆਂ ਦੀ ਜਾਂਚ ਨੂੰ ਲੈ ਕੇ ਹੋਇਆ ਵੱਡਾ ਖੁਲਾਸਾ। ਗੁਰਪ੍ਰੀਤ ਸਿੰਘ ਨੇ ਜੰਮੂ ਕਸ਼ਮੀਰ ਦੇ ਵਿੱਚ ਵਾਰਦਾਤ ਨੂੰ ਦੇਣਾ ਸੀ ਅੰਜਾਮ। ਸੂਤਰਾਂ ਹਵਾਲੇ ਤੋਂ ਆਈ ਖਬਰ। ਮਨੁੱਖੀ ਬੰਬ ਬਣ ਕੇ ਫੌਜੀ ਟਿਕਾਣੇ ਤੇ ਹਮਲੇ ਕਰਨ ਦੀ ਤਿਆਰੀ ਦੇ ਵਿੱਚ ਸੀ ਗੁਰਪ੍ਰੀਤ। ਧਮਾਕਿਆਂ ਦੇ ਮਾਮਲੇ 'ਚ ਮੁੱਢਲੀ ਜਾਂਚ ਦੇ ਵਿੱਚ ਹੋਇਆ ਖੁਲਾਸਾ। ਆਨਲਾਈਨ ਕੈਮੀਕਲ ਤੋਂ ਇਲਾਵਾ ਮੰਗਾਈ ਸੀ ਜੇਬਾਂ ਵਾਲੀ ਬੈਲਟ। ਬੀਤੇ ਦਿਨ NIA ਦੇ ਵੱਲੋਂ ਕੀਤੀ ਜਾ ਰਹੀ ਸੀ ਅਹਿਮ ਜਾਂਚ। ਜਲੰਧਰ ਦੇ ਪਿੰਡ ਮੰਡਾਲਾ ਛੰਨਾ ਤੇ ਮੰਡਰਾਇਆ ਖਤਰਾ। ਸਤਲੁਜ ਦਰਿਆ ਤੇ ਧੂਸੀ ਬੰਨ੍ਹ ਨੂੰ ਲੱਗੀ ਢਾਹ। ਬੰਨ੍ਹ ਨੂੰ ਮਜ਼ਬੂਤ ਕਰਨ ਲੱਗੇ ਸਥਾਨਕ ਲੋਕ ਅਤੇ ਡਰੇਨੇਜ ਵਿਭਾਗ ਅਤੇ ਫੌਜ ਦੀਆਂ ਟੀਮਾਂ। ਬਚਾਅ ਕਾਰਜਾਂ ਦੇ ਵਿੱਚ ਡਟੇ MP ਸੰਤ ਬਲਬੀਰ ਸਿੰਘ ਸੀਚੇਵਾਲ। ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਦੇ ਮਾਮਲੇ ਦੇ ਵਿੱਚ SGPC ਨੇ ਲਿਆ ਵੱਡਾ ਐਕਸ਼ਨ। ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਵਾਲਿਆਂ ਦੇ ਉੱਪਰ ਡਿੱਗੀ ਗਾਜ। ਗੁਰਦੁਆਰਾ ਸਮਾਧ ਬਾਬਾ ਬੁੱਢਾ ਜੀ ਦੇ ਮੈਨੇਜਰ ਨੂੰ ਵਾਰਨਿੰਗ ਦੇ ਕੇ ਕੀਤਾ ਤਬਾਦਲਾ। ਗ੍ਰੰਥੀ ਸਿੰਘ, ਕਥਾਵਾਚਕ ਅਤੇ ਸੇਵਾਦਾਰ ਨੂੰ ਕੀਤਾ ਗਿਆ ਸਸਪੈਂਡ। ਰਾਹੁਲ ਗਾਂਧੀ ਨੂੰ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਸਮੇਂ ਦਿੱਤਾ ਸੀ ਸਿਰੋਪਾਓ। ਮਾਤਾ ਵੈਸ਼ਨੋ ਦੇਵੀ ਯਾਤਰਾ ਅੱਜ ਤੋਂ ਮੁੜ ਤੋਂ ਸ਼ੁਰੂ ਹੋਈ। ਮੌਸਮ ਸਾਫ਼ ਹੋਣ ਤੋਂ ਬਾਅਦ ਸ਼ੁਰੂ ਕੀਤੀ ਗਈ ਯਾਤਰਾ। ਪਿਛਲੇ 22 ਦਿਨਾਂ ਤੋਂ ਬੰਦ ਸੀ ਯਾਤਰਾ। ਭਾਰੀ ਬਾਰਿਸ਼ ਅਤੇ ਲੈਂਡ ਸਲਾਈਡਿੰਗ ਦੇ ਕਾਰਨ ਰੋਕੀ ਗਈ ਸੀ। ਸ਼ਰਾਈਨ ਬੋਰਡ ਦੇ ਵੱਲੋਂ ਸ਼ਰਧਾਲੂਆਂ ਨੂੰ ਅਪਡੇਟ ਰਹਿਣ ਦੀ ਕੀਤੀ ਗਈ ਅਪੀਲ।
ਹੁਸ਼ਿਆਰਪੁਰ ਦੇ ਵਿੱਚ ਕਤਲ ਕੀਤੇ ਮਾਸੂਮ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਐਮਪੀ ਰਾਜਕੁਮਾਰ ਚੱਬੇਵਾਲ। 5 ਸਾਲਾ ਬੱਚੇ ਦੇ ਪਰਿਵਾਰ ਨੂੰ ਆਪਣੇ ਵੱਲੋਂ 2 ਲੱਖ ਰੁਪਏ ਦੀ ਦਿੱਤੀ ਮਦਦ। ਸੀਐਮ ਮਾਨ ਨੂੰ ਵੀ ਪਰਿਵਾਰ ਦਾ ਘਰ ਬਣਾਉਣ ਦੀ ਕੀਤੀ ਅਪੀਲ। ਬੱਚੇ ਦੇ ਪਿਤਾ ਨੂੰ ਨਗਰ ਨਿਗਮ ਦੇ ਵਿੱਚ ਯੋਗਤਾ ਅਨੁਸਾਰ ਨੌਕਰੀ ਦੇਣ ਦੀ ਵੀ ਕੀਤੀ ਸਿਫਾਰਿਸ਼। ਇਸ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।